ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਫਰੈਂਡਸ? ਅੱਜ ਮੈਂ ਤੁਹਾਡੇ ਨਾਲ ਬਹੁਤ ਜ਼ਿਆਦਾ ਜ਼ਰੂਰ ਜ਼ਰੂਰੀ ਗੱਲ ਕਰਨੀ ਆ। ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਵੀਡੀਓ ਸੁਣ ਲਿਓ। ਫਰੈਂਡਸ, ਮੇਰੇ ਨਾ ਤਿੰਨ ਸਾਲ ਹੋ ਗਏ ਮੇਰੇ ਜਨੇਊ ਹੋਇਆ ਵਾ ਲੈਫਟ ਸਾਈਡ ਤੇ, ਚੈਸਟ ਦੇ ਉੱਪਰ ਆ, ਤੇ ਇਹਦੇ ਨਾਲ ਬਹੁਤ ਜ਼ਿਆਦਾ ਤਕਲੀਫ ਹੁੰਦੀ ਆ, ਮਤਲਬ ਕਿ ਬਹੁਤ ਜ਼ਿਆਦਾ ਦਰਦ ਹੁੰਦਾ ਗਾ। ਸ਼ੁਰੂ ਸ਼ੁਰੂ ਤੋਂ ਤਾਂ ਜਦੋਂ ਇਹ ਹੋਣ ਲੱਗਿਆ ਨਾ, ਮੈਨੂੰ ਇਹ ਚੀਜ਼ਾਂ ਦਾ ਬਿਲਕੁਲ ਵੀ ਪਤਾ ਨਹੀਂ ਹੁੰਦਾ ਸੀ ਕਿ ਇਹ ਜਨੇਊ ਕੀ ਹੁੰਦਾ। ਟਾਈਫਾਇਡ ਦਾ ਪਤਾ ਹੁੰਦਾ ਸੀ ਮੈਨੂੰ, ਟਾਈਫਾਇਡ ਹੋ ਜਾਂਦਾ ਸ਼ੁਰੂ ਤੋਂ, ਜਿਵੇਂ ਮੈਨੂੰ ਹੋਇਆ ਟਾਈਫਾਇਡ ਹੋਣਾ ਛੇ ਛੇ ਮਹੀਨੇ, ਪੰਜ ਪੰਜ ਮਹੀਨੇ ਮੈਨੂੰ ਲਗਾਤਾਰ ਟਾਈਫਾਇਡ ਹੋ ਜਾਂਦਾ ਸੀਗਾ। ਟਾਈਫਾਇਡ ਕਿਸੇ ਨੇ ਦੱਸਿਆ ਸੀ ਮੈਨੂੰ ਕਿਸੇ ਨੇ, ਮੈਂ ਉੱਥੇ ਜਾਈ, ਉੱਥੋਂ ਮੈਨੂੰ ਟਾਈਫਾਇਡ ਬਿਲਕੁਲ ਆਰਾਮ ਆ ਗਿਆ ਸੀ। ਟਾਈਫਾਇਡ ਨਹੀਂ ਮੁੜ ਕੇ ਮੈਨੂੰ ਹੋਇਆ। ਸ਼ੁਰੂ ਸ਼ੁਰੂ ਤੋਂ ਜਦੋਂ ਇਹ ਹੋਣ ਲੱਗਿਆ, ਜਿਵੇਂ ਪਿੱਤ ਨਹੀਂ ਹੁੰਦੀ ਆਪਣੇ, ਪਿੱਤ ਪੱਕੀ ਵੀ ਹੁੰਦੀ ਆ, ਪਿੱਤ ਦੇ ਚਿੱਟੇ ਜਿਹੇ ਦਾਣੇ ਹੁੰਦੇ ਆ ਪੱਕੇ ਜੇ, ਇਸ ਤਰ੍ਹਾਂ ਹੁੰਦੇ ਸੀ। ਮੈਨੂੰ ਲੱਗਿਆ ਕਿਤੇ ਐਲਰਜੀ ਹੋਊਗੀ ਸ਼ਾਇਦ, ਆਪੇ ਹਟ ਜੂਗੀ। ਦੋ ਤਿੰਨ ਮਹੀਨੇ ਮੈਨੂੰ ਇਸ ਚੀਜ਼ ਬਾਰੇ ਕਿਉਂਕਿ ਨੌਲੇਜ ਹੀ ਨਹੀਂ ਸੀ, ਪਤਾ ਕੀ ਹੋਣਾ। ਜਦੋਂ ਕਿਸੇ ਨੂੰ ਜੇ ਘਰੇ ਵੀ ਮੰਮੀ ਵਰਗਿਆਂ ਨੂੰ ਦੱਸਿਆ, ਮੰਮੀ ਕਹਿੰਦੀ ਕੋਈ ਨਹੀਂ ਪੁੱਤ, ਇਹ ਗਰਮੀ ਆ, ਗਰਮੀ ਕਰਕੇ ਵੈਸੇ ਐਲਰਜੀ ਹੋ ਜਾਂਦੀ ਆ, ਕੋਈ ਨਹੀਂ ਠੀਕ ਹੋ ਜੂਗੀ, ਆਪਾਂ ਡਾਕਟਰ ਤੋਂ ਸਲਾਹ ਲੈ ਲੈਂਦੇ ਹਾਂ। ਤੇ ਡਾਕਟਰ ਨੇ ਵੀ ਕਿਹਾ ਕੋਈ ਨਹੀਂ, ਵੈਸੇ ਹੀ ਠੀਕ ਹੋ ਜੂਗੀ। ਮਤਲਬ ਕਿ ਤਿੰਨ ਚਾਰ ਮਹੀਨੇ ਤਾਂ ਮੈਨੂੰ ਆਈਂ ਇਹਦੇ ਵਿੱਚ ਹੀ ਲੰਘ ਗਏ ਵੀ ਮੈਨੂੰ ਕੋਈ ਸਮਝ ਹੀ ਨਹੀਂ ਆਈ। ਜਦੋਂ ਇਹ ਹੌਲੀ ਹੌਲੀ ਜਦੋਂ ਪੱਕਣਾ ਸ਼ੁਰੂ ਹੋ ਗਿਆ, ਮਤਲਬ ਕਿ ਜ਼ਿਆਦਾ ਵਿੱਚ ਅੰਦਰ ਵੀ ਜ਼ਖਮ ਹੋ ਗਏ, ਉਦੋਂ ਮੈਨੂੰ ਇਹ ਦਰਦ ਮਹਿਸੂਸ ਹੋਣੀ ਸ਼ੁਰੂ ਹੋਈ। ਦਰਦ ਉਦੋਂ ਵਧਣੀ ਸ਼ੁਰੂ ਹੋਈ, ਰਾਤ ਨੂੰ ਮੈਨੂੰ ਨੀਂਦ ਨਾ ਆਇਆ ਕਰੇ, ਚੱਬਕੇ ਪਿਆ ਕਰਨ। ਗਰਮੀ ਦੇ ਵਿੱਚ ਧੁੱਪ 'ਚ ਨਹੀਂ ਨਿਕਲਿਆ ਜਾਂਦਾ ਸੀ ਬਾਹਰ। ਜੇ ਧੁੱਪ 'ਚ ਨਿਕਲਦੀ ਸੀ, ਐਂ ਲੱਗਦਾ ਸੀ ਤੇ ਕੋਈ ਗਿੱਲਾ ਕੱਪੜਾ ਰੱਖ ਕੇ, ਜਾਂ ਕਿਤੇ ਬਾਹਰ ਵੀ ਨਿਕਲਣਾ, ਮਾੜਾ ਜਿਹਾ ਗਿੱਲਾ ਕੱਪੜਾ ਰੱਖ ਕੇ ਫੇਰ ਨਿਕਲਦੀ ਸੀ ਬਾਹਰ, ਤਾਂ ਵੀ ਇੰਨੀ ਜ਼ਿਆਦਾ ਐਂ ਚੱਬਕੇ ਪੈਂਦੇ, ਟੱਸ ਟੱਸ ਕਰਦੇ ਸੀ ਵਿੱਚੋਂ, ਜਿਵੇਂ ਕੁਛ ਰਿੱਝਦਾ ਹੁੰਦਾ, ਜਿਵੇਂ ਮਤਲਬ ਕਿ ਕੋਈ ਅੰਦਰ ਐਂ ਬਾਹਰੋਂ ਕੋਈ ਸੂਈਆਂ ਮਾਰਦਾ ਹੁੰਦਾ ਨਾ, ਇਸ ਤਰੀਕੇ ਨਾਲ ਇਹਦਾ ਦਰਦ ਹੁੰਦਾ ਸੀ। ਤੇ ਜਦੋਂ ਦਰਦ ਹੋਈ, ਮਤਲਬ ਕਿ ਵਧੀ ਗਿਆ, ਵਧੀ, ਜਦੋਂ ਮਤਲਬ ਕਿ ਜਿਉਂ ਜਿਉਂ ਹੋਈ ਗਿਆ, ਮੈਂ ਮਤਲਬ ਕਿ ਹੋਰ ਟਰੀਟਮੈਂਟ, ਡਾਕਟਰਾਂ ਦੀ ਸਲਾਹ ਲੈਣੀ ਸ਼ੁਰੂ ਕਰਤੀ। ਡਾਕਟਰਾਂ ਤੋਂ ਵੀ ਬੜੀ ਦਵਾਈ ਲਈ, ਉਸ ਚੀਜ਼ ਨਾਲ ਮੈਨੂੰ ਕੋਈ ਫਰਕ ਨਹੀਂ ਪਿਆ। ਥੌਲੇ ਕਰਾ ਲਏ, ਕੋਈ ਕਿਹਾ ਕਰੇ ਇੱਥੋਂ ਥੌਲਾ ਕਰਾ ਲਾ, ਉੱਥੋਂ ਕਰਾ ਲਾ, ਉਹ ਵੀ ਕਰਾ ਕਰਾ ਦੇਖ ਲਏ। ਮਤਲਬ ਕਿ ਹਰ ਹਰ ਉਹ ਮੁਮਕਿਨ ਕੋਸ਼ਿਸ਼ ਕਰਕੇ ਦੇਖ ਲਈ ਵੀ ਜਿਹੜੀ ਆਪਾਂ ਨੂੰ ਜਦੋਂ ਤਕਲੀਫ ਹੁੰਦੀ ਆ, ਆਪਾਂ ਕਹਿੰਦੇ ਆ ਨਾ ਵੀ ਕਈ ਵਾਰੀ ਜਦੋਂ ਆਰਾਮ ਆਉਣਾ ਹੁੰਦਾ, ਸਵਾਹ ਦੀ ਚੁੰਡੀ ਨਹੀਂ ਆਰਾਮ ਆ ਜਾਂਦਾ, ਵੀ ਜਦੋਂ ਆਉਣਾ ਨਹੀਂ, ਆਪਾਂ ਜਿੱਥੇ ਤੱਕ ਮਰਜ਼ੀ ਉਹ ਕਰ ਲਈਏ, ਉਹ ਆਰਾਮ ਹੀ ਨਹੀਂ ਆਉਂਦਾ। ਜਦੋਂ ਕਿਸੇ ਡਾਕਟਰ ਦੀ ਸਲਾਹ, ਡਾਕਟਰ ਨੇ ਕਿਹਾ, ਹੁਣ ਤੱਕ ਤਾਂ ਡਾਕਟਰ ਐਂ ਕਹਿਣ ਲੱਗ ਗਏ ਹੁਣ ਤਾਂ ਵੀ ਇਹ ਆਰਾਮ ਨਹੀਂ ਆਉਂਦਾ, ਇਹ ਤਾਂ ਜਿੰਨੀ ਦੇਰ ਤੇਰੀ ਜ਼ਿੰਦਗੀ ਰਹੂ ਐਂ ਰਹੂ ਨਾਲ, ਬਸ ਇਹਦੀਆਂ ਆਹ ਦਵਾਈਆਂ ਆਹ ਦਵਾਈਆਂ ਦਿੱਤੀਆਂ ਡਾਕਟਰਾਂ ਨੇ, ਆਹ ਦਵਾਈਆਂ ਖਾਈ ਜਾਓ, ਇਹ ਦਵਾਈਆਂ ਨਾਲ ਆਰਾਮ ਆ ਜਾਊਗਾ, ਜੇ ਆਉਣਾ ਹੋਊਗਾ ਤਾਂ, ਨਹੀਂ ਤਾਂ ਇਹ ਐਂ ਰਹੂਗਾ। ਵੀ ਉਹ ਚੀਜ਼ ਸੋਚ ਕੇ ਐਂ ਹੁੰਦਾ ਵੀ ਕਿੰਨਾ ਕੁ ਚਿਰ ਇਹ ਤਕਲੀਫ ਝੱਲਾਂਗੇ। ਜਦੋਂ ਤਕਲੀਫ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ, ਤਕਲੀਫ ਮਤਲਬ ਕਿ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਆ, ਬਰਦਾਸ਼ਤ ਨਹੀਂ ਹੁੰਦੀ। ਰਾਤ ਨੂੰ ਤਾਂ ਇੰਨੀ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੁੰਦਾ ਨਾ, ਰਾਤ ਨੂੰ ਬਰਦਾਸ਼ਤ ਕਰਨ ਦੀ ਸ਼ਕਤੀ ਬਿਲਕੁਲ ਖਤਮ ਹੋ ਜਾਂਦੀ ਹੈ। ਮੈਂ ਦਵਾਈ ਖਾ ਲੈਂਦੀ ਹਾਂ, ਦਵਾਈ ਨਾਲ ਜਿੰਨੀ ਦੇਰ ਮੈਨੂੰ ਨਸ਼ਾ ਰਹਿੰਦਾ, ਉਨੀ ਦੇਰ ਮੈਨੂੰ ਨੀਂਦ ਆ ਜਾਂਦੀ ਹੈ। ਜਦੋਂ ਦਵਾਈ ਦਾ ਨਸ਼ਾ ਖਤਮ ਹੋ ਜਾਂਦਾ, ਮੈਨੂੰ ਨੀਂਦ ਨਹੀਂ ਆਉਂਦੀ ਇਹਦੇ ਨਾਲ, ਬੜੀ ਜ਼ਿਆਦਾ ਤਕਲੀਫ ਹੁੰਦੀ ਆ। ਫਿਰ ਪਾਸੇ ਲਈ ਜਾਣੇ ਲਈ ਜਾਣੇ, ਕਦੇ ਥੱਕ ਹੰਭ ਕੇ ਨੀਂਦ ਆ ਗਈ ਤਾਂ ਠੀਕ ਹੈ, ਨਹੀਂ ਤਾਂ ਨਹੀਂ ਸਹੀ। ਇਹਦੇ ਨਾਲ ਇੰਨੀ ਕੁ ਜ਼ਿਆਦਾ ਤਕਲੀਫ ਆ, ਮਤਲਬ ਕਿ ਮੈਂ ਕਿਸੇ ਨੂੰ ਬਿਆਨ ਨਹੀਂ ਕਰ ਸਕਦੀ। ਜੇ ਮੈਨੂੰ ਕੋਈ ਪੁੱਛਦਾ, ਹੁਣ ਤਾਂ ਮੈਂ ਕਿਸੇ ਨੂੰ ਦੱਸਦੀ ਵੀ ਨਹੀਂ, ਕਿਉਂਕਿ ਜੇ ਕਿਸੇ ਨੂੰ ਦੱਸਦੀ ਵੀ ਆ ਨਾ, ਅਗਲਾ ਮੂਹਰੋਂ ਮਜ਼ਾਕ ਉਡਾਉਂਦਾ ਵੀ ਲੈ ਇੰਨਾ ਇੰਨਾ ਚਿਰ ਥੋੜ੍ਹੀ ਹੁੰਦਾ, ਅਸੀਂ ਤਾਂ ਸਾਨੂੰ ਤਾਂ ਕਦੇ ਇੰਨਾ ਇੰਨੀ ਤਕਲੀਫ ਨਹੀਂ ਹੋਈ, ਤੈਨੂੰ ਕਿਹੜਾ ਲਹਿੰਦੀ ਆ। ਵੀ ਉਸ ਚੀਜ਼ ਨਾਲ ਹੋਰ ਵੀ ਜ਼ਿਆਦਾ ਤਕਲੀਫ ਹੁੰਦੀ ਵੀ ਜਿਹੜਾ ਬੰਦਾ ਦੁਖੀ ਹੁੰਦਾ ਨਾ, ਉਹ ਬੰਦੇ ਨੂੰ ਆਪਦੇ ਦੁੱਖ ਦਾ ਆਪ ਪਤਾ ਹੁੰਦਾ। ਆਪਾਂ ਕਿਸੇ ਨੂੰ ਦੱਸਿਆ ਕਹਿੰਦੇ ਦੁੱਖ ਓਨਾ ਉਹ ਨਹੀਂ ਹੁੰਦਾ ਜਿੰਨਾ ਆਪਾਂ ਮਹਿਸੂਸ ਕਰ ਸਕਦੇ ਹਾਂ। ਹੁਣ ਮੈਂ ਕਿਤੇ ਕਿਸੇ ਨੂੰ ਡਰਦੀ ਦੱਸਦੀ ਵੀ ਨਹੀਂ ਵੀ ਮੂਹਰੋਂ ਕਿਤੇ ਕੋਈ ਬੰਦਾ ਮੇਰਾ ਮਜ਼ਾਕ ਨਾ ਉਡਾਵੇ ਵੀ ਤੈਨੂੰ ਹੀ ਇੰਨਾ ਚਿਰ ਕਿਉਂ ਹੋਇਆ। ਪਲੀਜ਼ ਤੁਹਾਨੂੰ ਸਾਰਿਆਂ ਨੂੰ ਮੇਰੀ ਰਿਕੁਐਸਟ ਆ, ਹੱਥ ਜੋੜ ਕੇ ਬੇਨਤੀ ਹੈ ਵੀ ਕਿਸੇ ਨੂੰ ਕੁਛ ਵੀ ਪਤਾ, ਕਿਸੇ ਨੂੰ ਕੋਈ ਦਵਾਈ ਬਾਰੇ ਪਤਾ, ਕਿਸੇ ਨੂੰ ਕੋਈ ਥੌਲੇ ਬਾਰੇ ਪਤਾ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਕਿ ਮੈਂ ਇਹਦਾ ਇਲਾਜ ਕਰਾ ਸਕਾਂ, ਕਿਉਂਕਿ ਇਹਦੀ ਮੈਨੂੰ ਤਕਲੀਫ ਬਹੁਤ ਜ਼ਿਆਦਾ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਕੋਈ ਵੀ ਮੈਨੂੰ ਇਸ ਚੀਜ਼ ਬਾਰੇ ਦੱਸ ਦਿਓ। ਜੇ ਤੁਹਾਨੂੰ ਪਲੀਜ਼ ਇਸ ਚੀਜ਼ ਬਾਰੇ ਕੋਈ ਨੌਲੇਜ ਹੈਗੀ ਆ, ਪਲੀਜ਼ ਜ਼ਰੂਰ ਦੱਸਿਓ। ਧੰਨਵਾਦ ਜੀ।